ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। Modi ਅਡਵਾਣੀਆਂ ਅਡਾਨੀਆਂ ਦਾ ਯਾਰ ਮੁਰਦਾਬਾਦ। Modi ਸਰਕਾਰ ਮੁਰਦਾਬਾਦ।
ਮੈਂ ਸਰਵਣ ਸਿੰਘ ਪੰਧੇਰ ਅੱਜ ਪਿੰਡ ਪੰਧੇਰ ਕਲਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਐਲਾਨ ਕੀਤਾ ਸੀ, ਉਹਦੇ ਤਹਿਤ ਬਹੁਤ ਵੱਡਾ ਇਕੱਠ ਕਰਕੇ Modi ਤੇ ਭਗਵੰਤ ਮਾਨ ਦੀ ਅਰਥੀ ਸਾੜ ਰਹੇ ਹਾਂ। ਔਰ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਜਿਹੜਾ ਆਇਆ ਖਲੜਾ ਵਾ, ਉਹਨੂੰ ਰੱਦ ਕਰਾਉਣ ਲਈ ਪ੍ਰੀਪੇਡ ਮੀਟਰ ਜਿਹੜੇ ਜਬਰੀ ਲਾਏ ਜਾ ਰਹੇ, ਉਹਦੇ ਵਿਰੋਧ ਕਰਨ ਲਈ ਲਗਾਤਾਰ ਹਜ਼ਾਰਾਂ ਪਿੰਡਾਂ ਵਿੱਚ ਅੱਜ ਕੇਐਮਐਮ ਦੀਆਂ ਤਮਾਮ ਜਥਿਆਂ ਨੇ ਅਰਥੀ ਫੂਕ ਮੁਜ਼ਾਹਰਾ ਕੀਤਾ ਔਰ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਹਾਂ। ਧੰਨਵਾਦ।
ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। Modi ਅਡਵਾਣੀਆਂ ਅਡਾਨੀਆਂ ਦਾ ਯਾਰ ਮੁਰਦਾਬਾਦ। Modi ਸਰਕਾਰ ਮੁਰਦਾਬਾਦ।
ਮੈਂ ਸਰਵਣ ਸਿੰਘ ਪੰਧੇਰ ਅੱਜ ਪਿੰਡ ਪੰਧੇਰ ਕਲਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਐਲਾਨ ਕੀਤਾ ਸੀ, ਉਹਦੇ ਤਹਿਤ ਬਹੁਤ ਵੱਡਾ ਇਕੱਠ ਕਰਕੇ Modi ਤੇ ਭਗਵੰਤ ਮਾਨ ਦੀ ਅਰਥੀ ਸਾੜ ਰਹੇ ਹਾਂ। ਔਰ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਜਿਹੜਾ ਆਇਆ ਖਲੜਾ ਵਾ, ਉਹਨੂੰ ਰੱਦ ਕਰਾਉਣ ਲਈ ਪ੍ਰੀਪੇਡ ਮੀਟਰ ਜਿਹੜੇ ਜਬਰੀ ਲਾਏ ਜਾ ਰਹੇ, ਉਹਦੇ ਵਿਰੋਧ ਕਰਨ ਲਈ ਲਗਾਤਾਰ ਹਜ਼ਾਰਾਂ ਪਿੰਡਾਂ ਵਿੱਚ ਅੱਜ ਕੇਐਮਐਮ ਦੀਆਂ ਤਮਾਮ ਜਥਿਆਂ ਨੇ ਅਰਥੀ ਫੂਕ ਮੁਜ਼ਾਹਰਾ ਕੀਤਾ ਔਰ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਹਾਂ। ਧੰਨਵਾਦ।
ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। Modi ਅਡਵਾਣੀਆਂ ਅਡਾਨੀਆਂ ਦਾ ਯਾਰ ਮੁਰਦਾਬਾਦ। Modi ਸਰਕਾਰ ਮੁਰਦਾਬਾਦ।
ਮੈਂ ਸਰਵਣ ਸਿੰਘ ਪੰਧੇਰ ਅੱਜ ਪਿੰਡ ਪੰਧੇਰ ਕਲਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਐਲਾਨ ਕੀਤਾ ਸੀ, ਉਹਦੇ ਤਹਿਤ ਬਹੁਤ ਵੱਡਾ ਇਕੱਠ ਕਰਕੇ Modi ਤੇ ਭਗਵੰਤ ਮਾਨ ਦੀ ਅਰਥੀ ਸਾੜ ਰਹੇ ਹਾਂ। ਔਰ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਜਿਹੜਾ ਆਇਆ ਖਲੜਾ ਵਾ, ਉਹਨੂੰ ਰੱਦ ਕਰਾਉਣ ਲਈ ਪ੍ਰੀਪੇਡ ਮੀਟਰ ਜਿਹੜੇ ਜਬਰੀ ਲਾਏ ਜਾ ਰਹੇ, ਉਹਦੇ ਵਿਰੋਧ ਕਰਨ ਲਈ ਲਗਾਤਾਰ ਹਜ਼ਾਰਾਂ ਪਿੰਡਾਂ ਵਿੱਚ ਅੱਜ ਕੇਐਮਐਮ ਦੀਆਂ ਤਮਾਮ ਜਥਿਆਂ ਨੇ ਅਰਥੀ ਫੂਕ ਮੁਜ਼ਾਹਰਾ ਕੀਤਾ ਔਰ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਹਾਂ। ਧੰਨਵਾਦ।
ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। Modi ਅਡਵਾਣੀਆਂ ਅਡਾਨੀਆਂ ਦਾ ਯਾਰ ਮੁਰਦਾਬਾਦ।
Modi ਸਰਕਾਰ ਮੁਰਦਾਬਾਦ।
ਮੈਂ ਸਰਵਣ ਸਿੰਘ ਪੰਧੇਰ ਅੱਜ ਪਿੰਡ ਪੰਧੇਰ ਕਲਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਐਲਾਨ ਕੀਤਾ ਸੀ, ਉਹਦੇ ਤਹਿਤ ਬਹੁਤ ਵੱਡਾ ਇਕੱਠ ਕਰਕੇ ਮੋਦੀ ਤੇ ਭਗਵੰਤ ਮਾਨ ਦੀ ਅਰਥੀ ਸਾੜ ਰਹੇ ਹਾਂ। ਔਰ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਜਿਹੜਾ ਆਇਆ ਖਲੜਾ ਵਾ, ਉਹਨੂੰ ਰੱਦ ਕਰਾਉਣ ਲਈ ਪ੍ਰੀਪੇਡ ਮੀਟਰ ਜਿਹੜੇ ਜਬਰੀ ਲਾਏ ਜਾ ਰਹੇ, ਉਹਦੇ ਵਿਰੋਧ ਕਰਨ ਲਈ ਲਗਾਤਾਰ ਹਜ਼ਾਰਾਂ ਪਿੰਡਾਂ ਵਿੱਚ ਅੱਜ ਕੇਐਮਐਮ ਦੀਆਂ ਤਮਾਮ ਜਥਿਆਂ ਨੇ ਅਰਥੀ ਫੂਕ।